ਏਕਤਾ! ਮੋਦੀ ਤੇਰੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਤੇਰੀ ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਬੇਕਸੂਰ ਨੌਜਵਾਨਾਂ ਨੂੰ ਰਿਹਾ ਕਰੋ, ਬੇਦੋਸ਼ੇ ਕਿਸਾਨਾਂ ਨੂੰ, ਨੌਜਵਾਨਾਂ ਨੂੰ ਰਿਹਾ ਕਰੋ। ਬਹੁਤ ਬਹੁਤ ਧੰਨਵਾਦ। ਅਸੀਂ ਇਤਿਹਾਸ ਦੇ ਵਿੱਚ ਪੜ੍ਹਦੇ ਹੁੰਦੇ ਸੀਗੇ ਕਿ ਅੱਜ ਵੀ ਅਰਦਾਸ ਦੇ ਵਿੱਚ ਬੋਲਦੇ ਹਾਂ ਕਿ ਜਿਨ੍ਹਾਂ ਨੇ ਚਰਖੜੀਆਂ ਤੇ ਚੜ੍ਹ ਕੇ, ਆਰਿਆਂ ਨਾਲ ਚਿਰਾ ਕੇ, ਬੰਦ ਬੰਦ ਕਟਾ ਕੇ ਖੋਪੜੀਆਂ ਲੁਹਾਈਆਂ, ਤੇ ਜਿਨ੍ਹਾਂ ਮਾਤਾਵਾਂ ਬੀਬੀਆਂ ਨੇ ਬੱਚਿਆਂ ਦੇ ਟੋਟੇ ਕਰਕੇ ਗਲ 'ਚ ਪਵਾਏ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਤੇ ਉਹੀ ਗੱਲ ਜਦੋਂ ਅੱਜ ਆਪਾਂ ਵੇਖਦੇ ਹਾਂ, ਪਿਛਲੇ ਦਿਨੀਂ ਟ੍ਰੇਨ ਆ ਗਈ ਜਿਹੜੀ ਚੈੱਕ ਕਰਨ ਦੇ ਬਹਾਨੇ ਆਈ ਸੀ। ਅਸੀਂ ਮਗਰ ਬੈਠੇ ਸੀ ਪਿੱਛੇ, ਮਗਰ ਬੈਠ ਕੇ ਟ੍ਰੇਨ ਦਿਸੀ ਜਦੋਂ, ਤੇ ਸਾਡੀਆਂ ਬੀਬੀਆਂ ਪੱਥਰ ਲੈ ਕੇ, ਰੋੜੇ ਲੈ ਕੇ ਉੱਥੋਂ ਨੰਗੇ ਪੈਰ ਭੱਜੀ ਕਿ ਮੈਂ ਨਾ ਰਹਿ ਜਾਵਾਂ ਚਮਕੋ ਸਾਕਾ ਪੰਜਾ ਸਾਹਿਬ ਵਾਲੇ ਕੋਲੋਂ, ਵੀ ਅਸੀਂ ਜਾਵਾਂਗੇ ਅੱਗੇ ਹੋ ਕੇ। ਸੱਚ ਗੱਲ ਮੰਨਿਓ, ਐਵੇਂ ਪ੍ਰਤੀਤ ਹੁੰਦਾ ਸੀਗਾ ਜਿਵੇਂ ਚਮਕੌਰ ਦੇ ਕਿਲੇ ਦੇ ਵਿੱਚ ਤੋਪ ਨੂੰ ਮੋਢਾ ਦੇਣ ਵਾਲਾ ਜਿਹੜਾ ਵਾਕਾ ਹੈ ਉਹ ਸਿਰਜਿਆ ਜਾਵੇ। ਇਹੀ ਸਾਡਾ ਸਿਦਕ, ਇਹੀ ਸਾਡਾ ਸਬਰ, ਇਹੀ ਸਾਡਾ ਜਜ਼ਬਾ।
ਕਿ ਇਹ ਮਰਦਾਂ ਦੀ ਉਦਾਹਰਨ ਤੋਂ ਕਿੱਧਰ ਘੱਟ ਹੈ ਜਿਹੜੀ ਇਹ ਇੱਥੇ ਬੀਬੀਆਂ ਨੇ ਸਾਜੀ ਹੈ। ਔਰ ਦੁਨੀਆ ਦਾ ਮੀਡੀਆ ਤੁਹਾਡੇ ਤੇ ਅੱਖ ਟਿਕਾਈ ਬੈਠਾ। ਬੀਬੀਓ, ਤੁਹਾਨੂੰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ ਕਹਿਣਾ ਬਣਦਾ ਔਰ ਤੁਸੀਂ ਜਿੰਦਾਬਾਦ ਕਰਾ ਕੇ ਜਾਓਗੀਆਂ। ਇਹ ਪੱਕੀ ਗਰੰਟੀ ਹੈ, ਪੱਕੀ ਤਸੱਲੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਅਰਦਾਸ ਕਰਕੇ ਜਦੋਂ ਕੋਈ ਤੁਰਦਾ ਹੈ ਨਾ ਘਰੋਂ, ਫਿਰ ਉਹਦੀ ਫਤਿਹ, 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 ਫਤਿਹ ਹੁੰਦੀ ਹੈ। ਇਹ ਪਰਮਾਤਮਾ ਨੇ ਸਾਨੂੰ ਬਖਸ਼ਿਆ ਔਰ ਇਹ ਸਾਡੀ ਫਤਿਹ ਦਾ ਆਗਾਜ਼ ਹੈ ਔਰ ਫਤਿਹ ਹੀ ਸਾਡਾ ਅੰਤ ਹੋਊਗਾ। ਜਿਹੜੇ ਸਾਡੇ ਤਿੰਨ ਬੱਚੇ ਬੇਗੁਨਾਹੇ ਸਰਕਾਰਾਂ ਨੇ ਫੜੇ ਹੋਏ ਆ, ਉਹਨਾਂ ਦੀ ਆਵਾਜ਼ ਤੋਂ ਸਰਕਾਰ ਨੂੰ ਲੱਗਦਾ ਸੀ ਵੀ ਇਹ ਕ੍ਰਾਂਤੀ ਲਿਆਉਣਗੇ। ਅੰਦਰ ਗਿਆਂ ਤੋਂ ਵੀ ਕ੍ਰਾਂਤੀ ਆਉਣੀ ਆ ਉਹਨਾਂ ਦੇ। ਜਿਹੜੇ ਉਹ ਅੰਦਰ ਬੈਠੇ ਆ ਨਾ, ਤੇ ਕ੍ਰਾਂਤੀ ਨੂੰ ਕੋਈ ਤਾਂ ਵੀ ਨਹੀਂ ਠੱਲ ਸਕਦਾ ਹੈਗਾ। ਕ੍ਰਾਂਤੀ ਉਹਨਾਂ ਦੇ ਬੋਲਾਂ 'ਚ ਹੈ, ਕ੍ਰਾਂਤੀ ਉਹਨਾਂ ਦੀ ਤਪੱਸਿਆ 'ਚ ਹੈ, ਕ੍ਰਾਂਤੀ।